ਮ ਮ ਨਰਮਲ ਐਸੇ ਚੰਕੀਟ ਕਾਲੀ ਲੱਗੇ ਹੋਏ ਹਨ ਰਾਤਰੀ ਡਿਊਟੀ ਅਫਸਰ ਸੀ ਕਰੀਬ 8 9 ਵਜੇ ਦਾ ਰਾਤ ਦਾ ਟਾਈਮ ਹੋਏਗਾ ਤੇ ਇੱਕ ਐਕਸੀਡੈਂਟ ਹੋਇਆ ਖਿੜੇ ਜੱਟਾਂ ਦੇ ਪੁਲ ਦੇ ਉੱਤੇ ਉੱਥੇ ਸੁਸ਼ੀਲਦਾਰ ਸਾਹਿਬ ਸੀ ਵਿੱਚ ਅਪਨਿਸ਼ ਕੁਮਾਰ ਅਤੇ ਸੁਭਮ ਕੁਮਾਰ ਮਤਲਬ ਕਿ ਹਰਿਆਣੇ ਦੇ ਰਹਿਣ ਵਾਲੇ ਸਰਸਰ ਜ਼ਿਲ੍ਹੇ ਦੇ ਜਿਨ੍ਹਾਂ ਦਾ ਮਤਲਬ ਕਿ ਪਿੱਛੋਂ ਇਹ ਗੱਡੀ ਖਰਾਬ ਹੋਈ ਸੀ ਪੈਂਚਰ ਲਵਾਉਣ ਤੋਂ ਜਦੋਂ ਗੱਟੇ ਵਿੱਚ ਗੱਡੀ 'ਚ ਬੈਠਣ ਲੱਗੇ ਪਿੱਛੋਂ ਇੱਕ ਸਵਰਾਜਮਾ ਦਾ ਗੱਡੀ ਆਈ ਉਹਨਾਂ ਦੋਨਾਂ ਨੂੰ ਹਿੱਟ ਕਰਕੇ ਲੱਗੇ ਤੇ ਹਿੱਟ ਕਰਨ ਨਾਲ ਉਹਨਾਂ ਦੀ ਡੈਥ ਹੋ ਗਈ। ਕਿਹੜੀ ਗੱਡੀ ਨੇ ਹਿੱਟ ਕਰੇ ਜੀ ਕਿਹ ਕਿਹ ਗੱਡੀ ਸਵਰਾਜਮਾ ਦਾ ਗੱਡੀ ਹੈ ਜੀ। ਹਾਂ ਜੀ। ਸਰ ਕੋਈ ਡਰਾਈਵਰ ਦਾ ਪਤਾ ਲੱਗਿਆ? ਡਰਾਈਵਰ ਮੌਕੇ ਦਾ ਫਾਇਦਾ ਲੈ ਕੇ ਭੱਜ ਗਿਆ ਦੇਖੀ ਅਜੇ ਰੈਕਟ ਪਾਣੀ ਬਾਕੀ। ਇਹ ਦੋਨੇ ਇਹ ਦੋਨੇ ਲਗਭਗ ਹਾਂ ਇੱਕ ਹੋਰ ਸੀ ਨਾਲ ਕੋਈ ਡਰਾਈਵਰ ਕਟਿੰਗ ਚਲਾ ਰਿਹਾ ਪੂਰ ਦੇ ਬਚਾਇਆ ਲੇਕਿਨ ਇਹ ਦੋਨੇ ਵਿਚਾਰੀ ਡੈਥ ਹੋ ਗਈ। ਅੰਦੀਸਰੋਂ ਇੰਨੀ ਕਾਰਵਾਈ ਕੀਤੀ ਹੈ ਮੁਕਦਮਾ ਦਰਜ ਕਰਾਇਆ ਜੀ 129/25 ਮੁਕਦਮਾ ਦਰਜ ਕਰਾਇਆ ਜੀ ਐਕਸੀਡੈਂਟ ਦਾ ਸਰ ਉਹ ਡੈੱਡ ਬੋਡੀ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਪੋਸਟਮਾਰਟਮ ਬਾਅਦ ਵਾਰਸਾਂ ਦੇ ਹਵਾਲੇ ਕਰ ਦਿੱਤੀ